ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ dev hari nau ਤੇ ਅੱਜ ਦੋਸਤੋ ਬਾਈਆਂ ਨੇ ਆ ਗਾਂ ਸੇਲ ਕਰਨੀ ਹੈ ਤੇ ਪਿੰਡ ਹਰੀਨੌ ਤੇ ਜ਼ਿਲ੍ਹਾ ਫਰੀਦਕੋਟ ਵਿੱਚ ਦੋਸਤੋ ਆ ਗਾਂ ਸੇਲ ਕਰਨੀ ਹੈ ਬਾਈਆਂ ਨੇ ਤੇ ਬਹੁਤ ਚੰਗੀ ਕੁਆਲਿਟੀ ਦੀ ਗਾਂ ਦੋਸਤੋ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਇੱਕ ਵਾਰੀ ਤੁਹਾਨੂੰ ਸਾਰੀ ਗਾਂ ਤੇ ਇੱਕ ਵਾਰੀ ਨਜ਼ਰ ਮਿਲਾਉਂਦੇ ਆ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ। ਬਹੁਤ ਚੰਗੀ ਕੁਆਲਿਟੀ ਦੀ ਗਾਂ ਦੋਸਤੋ, ਥਣਾਂ ਦੀ ਬਿਲਕੁਲ ਸਾਫ਼ ਪਈ ਹੈ। ਚਾਰੇ ਪੱਖੋਂ ਦੋਸਤੋ ਬਹੁਤ ਵਧੀਆ ਚੰਗੀ ਕੁਆਲਿਟੀ ਗਾਂ ਸੇਲ ਕਰਨੀ ਹੈ ਬਾਈਆਂ ਨੇ ਤੇ ਗੱਬਣ ਗਾਂ ਦੋਸਤੋ। ਤੇ ਆ ਜਾਓ ਇੱਕ ਵਾਰੀ ਗਾਂ ਦੇ ਸਾਰੀ ਤੇ ਨਿਗਾਹ ਮਰਾਉਂਦੇ ਹਾਂ। ਤੇ ਬਾਈ ਜੀ ਇੱਕ ਵਾਰੀ ਖੋਲ ਕੇ ਵਿਖਾਇਓ। ਇੱਕ ਮੋੜ ਲਾ ਬਸ ਲਿਆ। ਤੇ ਆਜੋ ਦੋਸਤੋ ਬਾਈ ਨਾਲ ਗੱਲਬਾਤ ਕਰਦੇ ਹਾਂ, ਸਾਰੀ ਗਾਂ ਦੀ ਡਿਟੇਲ ਲੈਂਦੇ ਹਾਂ ਬਾਈ ਤੋਂ। ਤੇ ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਗਾਂ ਦੀ ਸਾਰੀ ਡਿਟੇਲ ਦੱਸੋ ਜੀ।
ਬਾਈ ਜੀ, ਇਹ ਮਾਰ ਦੂਜਾ ਘਰ ਦੀ ਆਪਣੀ ਗਾਂ ਜੀ, ਇਹ ਦੂਜੇ ਸੂਏ ਆ ਜੀ ਐਤਕੀ, ਬਸ ਇਹ ਦਿਨ ਪੂਰੇ।
ਹੁਣ ਬੋਲੋ।
ਬਾਈ ਆਪਾਂ ਪਿੰਡ ਹਰੀਨੌ ਤੋਂ ਜੀ, ਆਪਾਂ ਦੂਜੇ ਸੂਏ ਗਾਂ ਗਾਂ ਜੀ, ਘਰ ਦੀ ਗਾਂ ਜੀ।
ਠੀਕ ਹੈ ਬਾਈ ਜੀ।
ਤੇ ਗੱਬਣ ਗਾਂ ਜੀ, ਦੂਜੇ ਸੂਏ ਆ ਜੀ।
ਠੀਕ ਹੈ ਜੀ।
ਤੇ ਆਪ- ਆਪਣਾ ਜੀ ਇਹ ਹੁਣ ਮੰਨ ਲਾ ਵੀ ਆਪਾਂ ਸੇਲ ਕਰਨੀ ਆ ਜੀ ਆਪਾਂ। ਤੇ ਆਪਾਂ ਜੀ ਮੰਨ ਲਾ ਵੀ ਇਹ ਬਾਈ ਜੀ ਦੂਜੇ ਸੂਏ ਆ ਜੀ।
ਠੀਕ ਹੈ ਬਾਈ ਜੀ। ਕਿੰਨਵੇਂ ਸੂਏ ਸੂਣਾ ਬਾਈ ਜੀ ਨੇ? ਠੀਕ ਹੈ ਬਾਈ ਜੀ। ਤੇ ਕਿੰਨੇ ਦਿਨਾਂ ਦੀ ਰਹਿੰਦੇ ਆ ਬਾਈ ਸੂਣ ਚ?
ਦਿਨ ਬਾਈ ਜੀ ਹੁਣ ਪੂਰੇ ਆ, ਦਿਨ ਤਾਂ ਪੂਰੇ ਆ ਜੀ, ਬਸ ਉੱ- ਉੱਤੇ ਭਾਵਾਂ ਲੈ ਜੀ ਚਾਰ ਜਾਂ ਹਫਤਾ ਜਾਂ ਪੰਜ ਦਿਨ ਲੈ ਜੀ।
ਠੀਕ ਹੈ ਬਾਈ ਜੀ। ਤੇ ਦੋਸਤੋ ਗਾਂ ਦੇ ਤੁਹਾਨੂੰ ਨਿਗਾਹ ਮਰਾ ਦੀ ਆ ਸਾਰੀ ਤੇ ਆਪਾਂ ਤੇ ਬਾਈ ਨਾਲ ਗੱਲਬਾਤ ਲਾਜ਼ਮੀ ਕਰਿਓ ਤੇ ਬਾਈ ਤੋਂ ਮੋਬਾਈਲ ਨੰਬਰ ਪੁੱਛਦੇ ਆ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਕਿੰਨਾ ਜੀ?
ਬਾਈ ਆਪਣਾ ਤਿਰਾਸੀ ਛੇ ਸੌ ਦੋ ਇੱਕ ਜ਼ੀਰੋ ਅਠਾਈ ਜੀ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਤਿਰਾਸੀ ਛੇ ਸੌ ਦੋ ਇੱਕ ਜ਼ੀਰੋ ਅਠਾਈ ਜੀ।
ਲਓ ਜੀ ਦੋਸਤੋ, ਬਾਈ ਨੇ ਮੋਬਾਈਲ ਨੰਬਰ ਦੱਸ ਦਿੱਤਾ ਤੇ ਬਾਈ ਦੇ ਮੋਬਾਈਲ ਨੰਬਰ ਤੇ ਗੱਲਬਾਤ ਲਾਜ਼ਮੀ ਕਰੋ। ਤੇ ਦੋਸਤੋ ਅਜੇ ਤੱਕ ਤੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਨੇ dev hari nau channel subscribe ਲਾਜ਼ਮੀ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਜ਼ਮੀ ਕਰਿਓ। ਤੇ ਬਹੁਤ ਬਹੁਤ ਧੰਨਵਾਦ ਬਾਈ ਜੀ। ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਤੇ ਜੁੜੇ ਰਹੋ ਵੀਡੀਓ ਦੇ ਐਂਡ ਤੱਕ ਦੋਸਤੋ। ਬਹੁਤ ਹੀ ਚੰਗੀ ਕੁਆਲਿਟੀ ਦੀ ਗਾਂ ਦੋਸਤੋ, ਤੇ ਲਾਜ਼ਮੀ ਬਾਈ ਨਾਲ ਗੱਲਬਾਤ ਕਰਿਓ ਤੇ ਧੰਨਵਾਦ ਬਾਈ ਜੀ।